ਹਾਂਜੀ ਬਾਈ ਜੀ, ਮੈਂ Jagdeep Randhawa. ਮੇਰੇ ਆ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਇੱਥੇ ਰੋਜ਼ ਇੱਕ ਵੀਡੀਓ ਆਪਾਂ ਪਾਉਂਦੇ ਹੁੰਨੇ ਆ, ਨਵੇਂ ਤੋਂ ਨਵੇਂ ਵਿਸ਼ੇ ਤੇ ਵੀਡੀਓ ਪਾਉਂਦੇ ਹੁੰਨੇ ਆ। ਇਹ ਮੇਰਾ YouTube channel ਹੈ, ਇਹਨੂੰ ਸਬਸਕ੍ਰਾਈਬ, ਲਾਇਕ, ਵਿਊ, ਕਮੈਂਟ ਸਾਰਾ ਕੁਛ ਹੀ ਕਰਨਾ ਤਾਂ ਕਿ ਚੈਨਲ ਗਰੋ ਕਰੇ ਤੇ ਆਪਾਂ ਕੰਮ ਖਿੱਚਦੇ ਰਹੀਏ ਤੇ ਦੂਰ ਤੱਕ ਆਪਣੀ ਆਵਾਜ਼ ਜਾਂਦੀ ਰਹੇ। ਉਹੀ ਬਈ ਮੁੱਦਾ ਫੇਰ ਭਈਆਂ ਵਾਲੇ ਮੁੱਦੇ ਤੇ ਗੱਲਬਾਤ ਕਰਦੇ ਆਂ। ਕੱਲ੍ਹ ਨੂੰ ਹੁਸ਼ਿਆਰਪੁਰ ਵਿੱਚ ਵੱਡਾ ਇਕੱਠ ਹੋਣ ਜਾ ਰਿਹਾ ਹੈਗਾ। ਸਾਰੇ ਭੈਣ ਭਰਾ ਹੁਮ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਕੱਲ੍ਹ ਨੂੰ ਬੱਚੇ ਦਾ ਭੋਗ ਆ ਤੇ ਉੱਥੇ ਪ੍ਰਦਰਸ਼ਨ ਵੀ ਕਰਾਇਆ ਜਾਊਗਾ। ਥੋੜ੍ਹਾ ਜਿਹਾ ਕਹਿੰਦੇ ਹੁੰਦੇ ਆ ਮੰਗ ਪੱਤਰ ਦੇਣਾ ਗਾ, ਸ਼ਾਇਦ ਡੀ ਸੀ ਆਫਿਸ ਕੰਨੀ ਮੰਗ ਮੰਗ ਪੱਤਰ ਦੇਣ ਜਾ ਜਾਇਆ ਜਾਊਗਾ ਕੱਲ੍ਹ ਨੂੰ। ਸਾਰੇ ਜਥੇਬੰਦੀਆਂ ਦਾ ਐਲਾਨ ਹੈ ਤੇ ਬਸ ਬੇਨਤੀ ਹੈ ਵੀ ਸਾਰੇ ਪਹੁੰਚੋ। ਤੇ ਹੁਣ ਗੱਲਬਾਤ ਆਪਾਂ ਭਈਆਂ ਵਾਲੇ ਮੁੱਦੇ ਤੇ ਕਰਦੇ ਵੀ ਮੁੱਦਾ ਬਹੁਤ ਵੱਡਾ ਉੱਠਿਆ ਸੀ। ਜਿਵੇਂ ਪਹਿਲਾਂ ਮੈਂ ਵੀਡੀਓ 'ਚ ਇੱਕ 'ਚ ਕਿਹਾ ਸੀ ਵੀ ਕੁੜੀ ਹੋ ਗਈ ਹੁਣ ਕੰਨ ਮਿੰਨਦੀ ਏ। ਮੁੱਦਾ ਬਹੁਤ ਵੱਡਾ ਉੱਠਿਆ, ਪਰ ਇਹਨੇ ਚਲਿਆ ਜਾਣਾ, ਬਾਹਲੇ ਦਿਨ ਨਹੀਂ ਰਹਿੰਦਾ, ਕਿਉਂਕਿ ਪੰਜਾਬੀਆਂ ਦੇ ਵਿੱਚ ਹੀ ਮੈਂ ਆ, ਪੰਜਾਬੀਆਂ ਦੀ ਨਾ ਆਪਣੀ ਸਾਰਿਆਂ ਦੀ ਇੱਕ ਆਦਤ ਹੋ ਗਈ, ਆਪਾਂ ਮੁੱਦਾ ਥੋੜ੍ਹੇ ਦਿਨ ਚਲਾਉਂਦੇ ਹਾਂ। ਹੁਣ ਤੁਸੀਂ ਦੇਖੋ, ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਚੱਲਿਆ ਮੁੱਦਾ ਟਰੈਕਟਰ ਵਾਲੀ ਕੁੜੀ ਦਾ, ਤਿੰਨ ਚਾਰ ਦਿਨ ਉਹ ਚੱਲਿਆ। ਇਹ ਤੋਂ ਬਾਅਦ ਮੁੱਦਾ ਆ ਗਿਆ ਸੀਗਾ ਟਰੱਕ ਡਰਾਈਵਰ ਦਾ, ਤਿੰਨ ਚਾਰ ਦਿਨ ਉਹ ਚੱਲਿਆ ਜਿਹੜਾ ਅਮਰੀਕਾ ਵਾਲਾ ਟਰੱਕ ਡਰਾਈਵਰ ਸੀ। ਫਿਰ ਹੜ੍ਹਾਂ ਦਾ ਚੱਲਿਆ ਪੰਜ ਸੱਤ ਦਿਨ, ਹੁਣ ਆ ਚੱਲੀ ਜਾਂਦਾ, ਇਹ ਤੋਂ ਬਾਅਦ ਕੋਈ ਹੋਰ ਮੁੱਦਾ ਆਜੂ। ਆਪਾਂ ਸਾਰੇ ਵਿੱਚ ਹੀ ਮੈਂ ਆਪਾਂ ਵਿਊ ਰੀਲਾਂ ਜੋਗਰੇ ਰਹਿ ਗਏ। ਅਸਲ ਆਪਾਂ ਕੋਈ ਵੀ ਮੁੱਦੇ ਤੇ ਸੀਰੀਅਸ ਨਹੀਂ ਹੋ ਸਕਦੇ। ਜਿੱਥੇ ਜਿੰਨੇ ਚਿਰ ਵਿਊ ਆਉਂਦੇ ਸਾਰਿਆਂ ਨੂੰ ਵੀਡੀਓ ਚੱਲਦੀਆਂ, ਸਾਰੇ ਬੰਦੇ ਆਏ ਆ, ਕਿਸੇ ਨੂੰ ਦੋ ਜਾਣੇ ਦੇਖਦੇ ਆ, ਕਿਸੇ ਨੂੰ ਲੱਖ ਜਾਣੇ ਦੇਖਦੇ, ਸਾਰੇ ਆਪਾਂ ਪੰਜਾਬ ਵਿਊਆਂ ਤੇ ਹੋਇਆ ਖੜਾਂਗਾ। ਜਿਹੜੀ ਚੀਜ਼ ਤੇ ਚਾਰ ਵਿਊ ਮਿਲਦੇ ਆ ਉਹ ਚੱਲਦਾ। ਹੁਣ ਜਦੋਂ ਬੱਚੇ ਨੂੰ ਵਿਊ ਮਿਲਣੋਂ ਹਟ ਗਏ, ਬੱਚੇ ਵਾਲੇ ਮੁੱਦੇ 'ਚੋਂ ਕਿਸੇ ਪਾਸੇ ਹੋਰ ਚਲੇ ਜਾਣਗੇ। ਹਾਲਾਂਕਿ ਇਹ ਮੁੱਦਾ ਸੀਰੀਅਸ ਆ, ਇੱਥੇ ਲੜਨ ਦੀ ਲੋੜ ਸੀ। ਲੜਨ ਦੀ ਇਹ ਲੋੜ ਨਹੀਂ ਬਈ ਇਹ ਕੁੱਟੇ ਮਾਰੇ ਜਾਣ, ਦੰਗੇ ਕਰ ਦੋ, ਉਹ ਕਰ ਦੋ, ਇਹ ਗੱਲ ਨਹੀਂ ਕਰਨੀ ਆਪਾਂ। ਅਸਲ ਲੜਨ ਦੀ ਇਹ ਸੀ ਵੀ ਜੇ ਸਾਰੇ ਪੰਜਾਬੀ ਸੜਕਾਂ ਤੇ ਆਉਂਦੇ, ਭਗਵੰਤ ਮਾਨ ਤੋਂ ਇਹਦੇ ਕੋਲੇ ਬਾਨਵੇਂ ਐਮ ਐਲ ਏ ਸੀ, ਇਹ ਤੋਂ ਕਾਨੂੰਨ ਬਣਾਉਂਦੇ, ਜਿਵੇਂ ਉੱਤਰਾਖੰਡ 'ਚ ਬਣਿਆ, ਹਿਮਾਚਲ 'ਚ ਬਣਿਆ, ਰਾਜਸਥਾਨ 'ਚ ਬਣਿਆ। ਜ਼ਮੀਨ ਨਾ ਕੋਈ ਲੈ ਸਕੇ, ਆਧਾਰ ਕਾਰਡ ਨਾ ਬਣ ਸਕੇ, ਵੋਟ ਨਾ ਬਣ ਸਕੇ। ਜਦੋਂ ਹੁਣ ਪ੍ਰਵਾਸੀ ਉਹਨਾਂ ਦੀ ਵੋਟ ਬਣ ਗਈ, ਵੋਟ ਉਹਨੂੰ ਕਣਕ ਮਿਲਣ ਲੱਗ ਗਈ, ਉਹਨੂੰ ਮੈਡੀਕਲ ਸਹੂਲਤਾਂ ਮਿਲਣ ਲੱਗ ਗਈਆਂ, ਸਰਕਾਰ ਦੀਆਂ ਜੋ ਵੀ ਸਹੂਲਤਾਂ ਉਹ ਮਿਲਣ ਲੱਗ ਜਾਂਦੀਆਂ। ਇਹ ਤੋਂ ਬਾਅਦ ਅਗਲਾ ਘਰ ਲੈ ਲੈਂਦਾ, ਅਗਲਾ ਪੱਕਾ ਹੋ ਜਾਂਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਜਿਹੜੇ ਲੀਡਰ ਆਪਣੇ ਇਹ ਕਾਨੂੰਨ ਨਹੀਂ ਲਿਆ ਰਹੇ, ਮੈਨੂੰ ਇਹ ਨਹੀਂ ਸਮਝ ਆਉਂਦੀ ਤੁਸੀਂ ਆ ਜਿਵੇਂ ਮੁੱਖ ਮੰਤਰੀ ਬਣਿਆ ਭਗਵੰਤ ਮਾਨ ਜਾਂ ਐਮ ਐਲ ਏ ਬਣੇ ਵੇ ਹੋ, ਤੁਸੀਂ ਕਿਵੇਂ ਬਣੋਗੇ? ਜਦੋਂ ਮੰਨ ਲਓ ਹਰ ਹਲਕੇ 'ਚ ਵੋਟ ਅਗਲਿਆਂ ਦੀ ਵੱਧ ਗਈ, ਅਗਲਿਆਂ ਦਾ ਬਈ ਐਮ ਐਲ ਏ ਜਿੱਤੇ ਆਉਣਗੇ, ਤੁਹਾਡੇ ਪੱਲੇ ਕੀ ਰਹੂ?
ਥਾਣੇਦਾਰ ਉਹ ਹੋਣਗੇ, ਡੀਸੀ ਉਹ ਹੋਣਗੇ, ਐਸਐਸਪੀ ਉਹ ਹੋਣਗੇ, ਸਿਪਾਹੀ ਉਹ ਹੋਣਗੇ। ਜਦੋਂ ਅਗਲੇ ਅਫਸਰ ਵੀ ਹੋਏ ਤੇ ਅਗਲੇ ਲੀਡਰ ਵੀ ਹੋਏ, ਤੇ ਤੁਹਾਡੇ ਚਪੇੜੇ ਦੇਖੋ ਫਿਰ ਕਿਵੇਂ ਪੈਂਦੇ। ਅਗਲਿਆਂ ਦੀ ਗਿਣਤੀ ਬਣ ਗਈ, ਵੱਧ ਗਈ ਆ। ਹੁਣ ਬਹੁਤ ਪਿੰਡਾਂ 'ਚ ਸਰਪੰਚ ਬਣੇ ਅਗਲਿਆਂ ਦੇ, ਐਮਸੀ ਬਣੀ ਜਾਂਦੇ ਸ਼ਹਿਰਾਂ 'ਚ। ਉਹ ਬਾਈ ਇੱਥੇ ਜਦੋਂ ਹੈ ਹੀ ਵੋਟ ਬੈਂਕ ਆ, ਵੋਟ ਬੈਂਕ ਦਾ ਰਾਜ ਆ। ਹੁਣ ਰਾਜੇ ਵੜਿੰਗ ਦਾ ਬਿਆਨ ਸੁਣਿਆ, ਕਮਾਲ ਹੀ ਕਰਤੀ, ਕਹਿੰਦਾ ਤੁਸੀਂ ਇਹਨਾਂ ਦੇ ਉਲਟ ਕਿਉਂ ਹੁੰਨੇ ਹੋ? ਐਂ ਭਗਵੰਤ ਮਾਨ ਦਾ, ਭਗਵੰਤ ਮਾਨ ਸਾਹਿਬ ਤੇ ਰਾਜਾ ਵੜਿੰਗ, ਆਉਣ ਵਾਲੀਆਂ ਪੀੜ੍ਹੀਆਂ ਨੂੰ ਤੁਸੀਂ ਨਾ ਬਹੁਤ ਵੱਡੇ ਟੋਏ ਪੱਟ ਰਹੇ ਹੋ। ਆ ਮੇਰੇ ਦੇਖਦੇ ਦੇਖਦੇ ਜੇ ਆਬਾਦੀ ਵੱਧ ਗਈ ਤੁਹਾਡੇ, ਤੁਸੀਂ ਵੀ ਨਾਲ ਹੀ ਆਪਾਂ ਸਾਰਿਆਂ ਨੂੰ ਦੇਖਦੇ ਦੇਖਦੇ ਜੇ ਆਬਾਦੀ ਵੱਧ ਗਈ ਨਾ, ਅੱਜ ਪੰਜਾਹ ਪਰਸੈਂਟ ਭਈਏ ਆ, ਪੰਜਾਹ ਪੰਜਾਬੀ ਆ। ਜਿੱਦੇ ਇਹਨਾਂ ਦੀ ਆਬਾਦੀ ਸੱਤਰ ਪਰਸੈਂਟ ਹੋ ਗਈ ਨਾ, ਇਹਨਾਂ ਦਾ ਐਮਐਲਏ, ਇਹਨਾਂ ਦਾ ਮੁੱਖ ਮੰਤਰੀ ਬਣੂ, ਤੁਸੀਂ ਨਹੀਂ ਬਣ ਸਕਦੇ, ਫਿਰ ਚੀਕਾਂ ਮਾਰੋਗੇ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਇਹ ਇਕੱਠੇ ਹੋ ਕੇ ਪੰਜਾਬੀਓ ਮਤਾ ਪਵਾ ਲਓ ਵੀ ਇੱਥੇ ਵੋਟ ਪਾਉਣ ਆਉਣ ਦਾ ਅਧਿਕਾਰ, ਜ਼ਮੀਨ ਨਾ ਖਰੀਦ ਸਕਣ। ਧੰਨਵਾਦ, ਜਿਉਂਦੇ ਰਹੋ। ਕੱਲ੍ਹ ਨੂੰ ਫੇਰ ਕੋਈ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਤੇ ਇਹ ਮੇਰਾ YouTube channel ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਜਿਉਂਦੇ ਰਹੋ।